ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕੀ ਬਾਣੀ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿਮਰੋ ਸਿਮਰੋ ਸ਼੍ਰੀ ਗੋਬਿੰਦ ਨਾਮ, ਜਾ ਕੈ ਸਿਮਰਨ ਤੇ ਸਭ ਦੁਖ ਜਾਮ। ਰਹਾਉ। ਜਲ ਵਿੱਚ ਜੋਤ, ਜਗਤ ਵਿੱਚ ਜੋਤ, ਸਭ ਮਹਿ ਜੋਤ ਜੋਤ ਹੈ ਸੋਏ। ਮਾਇਆ ਮੋਹ ਬਹੁਤ ਦੁਖ ਪਾਇਆ, ਗੁਰ ਮਿਲ ਸਾਧੂ ਤਾਂ ਮਨ ਤ੍ਰਿਪਤਾਇਆ। ਆਪ ਅਲਖ ਆਪ ਪੁਰਖ ਸਭ ਜਾਣੈ, ਅਜਬ ਰਚਨਾ ਆਪ ਪਛਾਣੇ। ਬ੍ਰਹਮ ਗਿਆਨੀ ਸਭ ਜਗਤ ਪਛਾਣੈ, ਆਪ ਮਿਟਾਏ ਸਦਾ ਸੁਖ ਮਾਣੇ। ਅੰਮ੍ਰਿਤ ਨਾਮ ਮਹਾਰਸ ਮੀਠਾ, ਪੀਵਤ ਸਾਧੂ ਹੋਵੇ ਮਨ ਪ੍ਰੀਤਾ। ਕਾਮ ਕ੍ਰੋਧ ਮੋਹ ਮਿਟਾਇਆ, ਬਾਬਾ ਸ਼੍ਰੀ ਚੰਦ ਮਨ ਨਿਰਮਲ ਪਾਇਆ। ਗੁਰ ਕੀ ਬਾਣੀ ਅੰਮ੍ਰਿਤ ਸਰੂਪ, ਸੋ ਪੀਵੇ ਸੋ ਹੋਵੇ ਅਨੂਪ। ਚਰਨ ਕਮਲ ਮਨ ਮੇ ਆਧਾਰਾ, ਸਦਾ ਨਾਮ ਰਸ ਮਧੁਰ ਅਪਾਰਾ। ਅੰਤਰ ਜੋਤ ਨਿਰੰਕਾਰ ਧਿਆਈ, ਸਦਾ ਸੁਖ ਪਾਵੇ ਗੁਰਮੁਖ ਗਾਈ। ਹਰ ਹਰ ਨਾਮ ਜਪੋ ਮਨ ਮੇਰੇ, ਬਿਨ ਨਾਮੇ ਦੁਖ ਅੰਤ ਘਨੇਰੇ। ਬਾਬਾ ਕਹੇ ਸੁਣੋ ਰੇ ਭਾਈ, ਸਿਮਰੋ ਨਾਮ ਤਜੋ ਅਭਿਮਾਨਾਈ। ਜੋ ਪ੍ਰਭ ਦੇਵੇ ਸੋਈ ਸੁਖ ਪਾਈਏ, ਮਨ ਬਚ ਕਰਮ ਸਦਾ ਹਰ ਧਿਆਈਏ। ਜੋਤੀ ਮੈਂ ਜੋਤ ਮਿਲਾਈ, ਅੰਮ੍ਰਿਤ ਰਸਨਾ ਹਰ ਗੁਣ ਗਾਈ। ਸਾਧ ਸੰਗਤ ਮਹਿ ਹਰ ਨਾਮ ਵਸੇ, ਬਾਬਾ ਸ਼੍ਰੀ ਚੰਦ ਆਨੰਦ ਵਸੇ। ਅਕਾਲ ਪੁਰਖ ਕੀ ਸੇਵਾ ਕਰਨੀ, ਮਨ ਤਨ ਅਰਪ ਕਰ ਲਏ ਚਰਨੀ। ਭੈ ਭੰਜਨ ਗੁਰ ਪਾਰਬ੍ਰਹਮ ਹੈ, ਜਾ ਕਾ ਨਾਮ ਜਪਤ ਸੁਖ ਲਹੇ। ਬਾਬਾ ਆਖੇ ਮਨ ਜਿਤ ਲੈ ਭਾਈ, ਸਦਾ ਸੁਖੀ ਰਹੇ ਹਰ ਧਿਆਈ। ਰਹਸ ਰਹਸ ਹਰ ਗੁਣ ਗਾਵਾਂ, ਮਨ ਤਨ ਹਰ ਰੰਗ ਰੰਗਾਵੋ। ਮੋਹ ਮਾਇਆ ਸਭ ਸੁਪਨਾ ਜਾਣੈ, ਜੋ ਗਿਆਨ ਧਰੇ ਸੋ ਬੰਧਨ ਛਾਣੈ। ਧਿਆਨ ਧਰੋ ਏਕ ਅਪਾਰ, ਬਾਬਾ ਸ਼੍ਰੀ ਚੰਦ ਕਰੇ ਉਚਾਰ। ਜਿਸ ਮਨ ਵਸੇ ਸੋਈ ਮੁਕਤਾ, ਨਾਮ ਜਪਤ ਸਭ ਦੁੱਖ ਵਿਨਾਸਾ। ਬਾਬਾ ਆਖੇ ਅਲਖ ਅਪਾਰਾ, ਜਿਸ ਬਿਨ ਦੂਜਾ ਨਾਹੀ ਉਧਾਰਾ। ਗੁਰ ਕਾ ਸ਼ਬਦ ਅੰਤਰ ਧਿਆਈਏ, ਤਿਸ ਮਨ ਤਨ ਨਿਰਮਲ ਹੋਈਏ। ਸਾਧ ਸੰਗਤ ਕੀ ਬੜੀ ਵਡਿਆਈ, ਤਿਸ ਸੰਗ ਨਾਮ ਮਿਲੇ ਵਡਿਆਈ। ਆਪ ਛੋਡ ਹੋਏ ਗੁਰ ਸਰਨਾ, ਤਿਸ ਜਨ ਕਾ ਉਧਰੇ ਕਰਨਾ। ਹਰ ਹਰ ਕਥਾ ਅੰਮ੍ਰਿਤ ਬਾਣੀ, ਸੁਣ ਮਨ ਹੋਵੇ ਪ੍ਰਗਟ ਪਹਿਚਾਣੀ। ਸੱਚ ਸ਼ਬਦ ਗੁਰੂ ਗੁਰੂ ਹੈ ਸੱਚਾ, ਜੋ ਸੁਣੇ ਸੋ ਤਰੇ ਸਾਗਰ ਪਾਰਾ। ਬਾਬਾ ਕਹੇ ਸੁਣੋ ਰੇ ਸਾਧੂ, ਨਾਮ ਬਿਨਾ ਸਭ ਜਗਨ ਅਨਾਦੂ। ਨਾਮ ਜਪੋ ਸਦਾ ਆਨੰਦ, ਬਾਬਾ ਸ਼੍ਰੀ ਚੰਦ ਆਖੈ ਬੰਦ। ਹਰ ਹਰ ਨਾਮ ਮਨ ਤਨ ਲੇਪੇ, ਜੋ ਜਪੇ ਤਿਸ ਜਮ ਨਿਕਟ ਨ ਆਵੇ। ਬ੍ਰਹਮ ਗਿਆਨ ਮਨ ਮੈਂ ਪ੍ਰਗਾਸਾ, ਅੰਮ੍ਰਿਤ ਨਾਮ ਅੰਤਰ ਵਾਸਾ। ਸੰਤ ਜਨਾ ਕੀ ਕਰੋ ਸੇਵਾ, ਬਾਬਾ ਸ਼੍ਰੀ ਚੰਦ ਆਖੇ ਦੇਵਾ। ਨਾਮ ਜਪਤ ਸਭ ਦੁੱਖ ਵਿਨਾਸਾ, ਜਨਮ ਮਰਨ ਤੇ ਭਏ ਉਦਾਸਾ। ਆਪੇ ਹੀ ਰਚਨਾ ਆਪੇ ਧਾਰੇ, ਆਪੇ ਸਭ ਮਹਿ ਜੋਤ ਏਕੇ ਉਜਿਆਰੇ। ਹਰ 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 ਸਭ ਏਕੋ ਜਾਣੈ, ਸਭ ਮਹਿ ਜੋਤ ਆਪ ਪਛਾਣੈ। ਨਾਮ ਜਪੋ ਤਾਂ ਸੁਖ ਪਾਵੋ, ਮਨ ਤਨ ਹਰ ਰੰਗ ਰੰਗਾਵੋ। ਸਾਧ ਸੰਗਤ ਕੈ ਸੰਗ ਸੁਖ ਪਾਇਆ, ਬਾਬਾ ਸ਼੍ਰੀ ਚੰਦ ਮਨ ਹਰ ਲਾਇਆ। ਨਾਮ ਆਧਾਰ ਸਭ ਜਗਤ ਉਧਾਰੇ, ਜੋ ਜਪੇ ਸੋ ਕਦੇ ਨਾ ਮਾਰੇ। ਧੰਨ ਧੰਨ ਗੁਰੂ ਪਿਤਾ ਜੀ ਸੱਚੇ, ਜਿਨ ਨਾਮ ਦ੍ਰਿੜਾਇਆ ਅੰਮ੍ਰਿਤ ਰਸ ਪੀਤੇ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ।
ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕੀ ਬਾਣੀ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿਮਰੋ ਸਿਮਰੋ ਸ਼੍ਰੀ ਗੋਬਿੰਦ ਨਾਮ, ਜਾ ਕੈ ਸਿਮਰਨ ਤੇ ਸਭ ਦੁਖ ਜਾਮ। ਰਹਾਉ। ਜਲ ਵਿੱਚ ਜੋਤ, ਜਗਤ ਵਿੱਚ ਜੋਤ, ਸਭ ਮਹਿ ਜੋਤ ਜੋਤ ਹੈ ਸੋਏ। ਮਾਇਆ ਮੋਹ ਬਹੁਤ ਦੁਖ ਪਾਇਆ, ਗੁਰ ਮਿਲ ਸਾਧੂ ਤਾਂ ਮਨ ਤ੍ਰਿਪਤਾਇਆ। ਆਪ ਅਲਖ ਆਪ ਪੁਰਖ ਸਭ ਜਾਣੈ, ਅਜਬ ਰਚਨਾ ਆਪ ਪਛਾਣੇ। ਬ੍ਰਹਮ ਗਿਆਨੀ ਸਭ ਜਗਤ ਪਛਾਣੈ, ਆਪ ਮਿਟਾਏ ਸਦਾ ਸੁਖ ਮਾਣੇ। ਅੰਮ੍ਰਿਤ ਨਾਮ ਮਹਾਰਸ ਮੀਠਾ, ਪੀਵਤ ਸਾਧੂ ਹੋਵੇ ਮਨ ਪ੍ਰੀਤਾ। ਕਾਮ ਕ੍ਰੋਧ ਮੋਹ ਮਿਟਾਇਆ, ਬਾਬਾ ਸ਼੍ਰੀ ਚੰਦ ਮਨ ਨਿਰਮਲ ਪਾਇਆ। ਗੁਰ ਕੀ ਬਾਣੀ ਅੰਮ੍ਰਿਤ ਸਰੂਪ, ਸੋ ਪੀਵੇ ਸੋ ਹੋਵੇ ਅਨੂਪ। ਚਰਨ ਕਮਲ ਮਨ ਮੇ ਆਧਾਰਾ, ਸਦਾ ਨਾਮ ਰਸ ਮਧੁਰ ਅਪਾਰਾ। ਅੰਤਰ ਜੋਤ ਨਿਰੰਕਾਰ ਧਿਆਈ, ਸਦਾ ਸੁਖ ਪਾਵੇ ਗੁਰਮੁਖ ਗਾਈ। ਹਰ ਹਰ ਨਾਮ ਜਪੋ ਮਨ ਮੇਰੇ, ਬਿਨ ਨਾਮੇ ਦੁਖ ਅੰਤ ਘਨੇਰੇ। ਬਾਬਾ ਕਹੇ ਸੁਣੋ ਰੇ ਭਾਈ, ਸਿਮਰੋ ਨਾਮ ਤਜੋ ਅਭਿਮਾਨਾਈ। ਜੋ ਪ੍ਰਭ ਦੇਵੇ ਸੋਈ ਸੁਖ ਪਾਈਏ, ਮਨ ਬਚ ਕਰਮ ਸਦਾ ਹਰ ਧਿਆਈਏ। ਜੋਤੀ ਮੈਂ ਜੋਤ ਮਿਲਾਈ, ਅੰਮ੍ਰਿਤ ਰਸਨਾ ਹਰ ਗੁਣ ਗਾਈ। ਸਾਧ ਸੰਗਤ ਮਹਿ ਹਰ ਨਾਮ ਵਸੇ, ਬਾਬਾ ਸ਼੍ਰੀ ਚੰਦ ਆਨੰਦ ਮਸੇ। ਅਕਾਲ ਪੁਰਖ ਕੀ ਸੇਵਾ ਕਰਨੀ, ਮਨ ਤਨ ਅਰਪ ਕਰ ਲਏ ਚਰਨੀ। ਭੈ ਭੰਜਨ ਗੁਰ ਪਾਰਬ੍ਰਹਮ ਹੈ, ਜਾ ਕਾ ਨਾਮ ਜਪਤ ਸੁਖ ਲਹੇ। ਬਾਬਾ ਆਖੇ ਮਨ ਜਿਤ ਲੈ ਭਾਈ, ਸਦਾ ਸੁਖੀ ਰਹੇ ਹਰ ਧਿਆਈ। ਰਹਸ ਰਹਸ ਹਰ ਗੁਣ ਗਾਵਾਂ, ਮਨ ਤਨ ਹਰ ਰੰਗ ਰੰਗਾਵੋ। ਮੋਹ ਮਾਇਆ ਸਭ ਸੁਪਨਾ ਜਾਣੈ, ਜੋ ਗਿਆਨ ਧਰੇ ਸੋ ਬੰਧਨ ਛਾਣੈ। ਧਿਆਨ ਧਰੋ ਏਕ ਅਪਾਰ, ਬਾਬਾ ਸ਼੍ਰੀ ਚੰਦ ਕਰੇ ਉਚਾਰ। ਜਿਸ ਮਨ ਵਸੇ ਸੋਈ ਮੁਕਤਾ, ਨਾਮ ਜਪਤ ਸਭ ਦੁੱਖ ਵਿਨਾਸਾ। ਬਾਬਾ ਆਖੇ ਅਲਖ ਅਪਾਰਾ, ਜਿਸ ਬਿਨ ਦੂਜਾ ਨਾਹੀ ਉਧਾਰਾ। ਗੁਰ ਕਾ ਸ਼ਬਦ ਅੰਤਰ ਧਿਆਈਏ, ਤਿਸ ਮਨ ਤਨ ਨਿਰਮਲ ਹੋਈਏ। ਸਾਧ ਸੰਗਤ ਕੀ ਬੜੀ ਵਡਿਆਈ, ਤਿਸ ਸੰਗ ਨਾਮ ਮਿਲੇ ਵਡਿਆਈ। ਆਪ ਛੋਡ ਹੋਏ ਗੁਰ ਸਰਨਾ, ਤਿਸ ਜਨ ਕੈ ਉਧਰੇ ਕਰਨਾ। ਹਰ ਹਰ ਕਥਾ ਅੰਮ੍ਰਿਤ ਬਾਣੀ, ਸੁਣ ਮਨ ਹੋਵੇ ਪ੍ਰਗਟ ਪਹਿਚਾਣੀ। ਸੱਚ ਸ਼ਬਦ ਗੁਰੂ ਗੁਰੂ ਹੈ ਸੱਚਾ, ਜੋ ਸੁਣੇ ਸੋ ਤਰੇ ਸਾਗਰ ਪਾਰਾ। ਬਾਬਾ ਕਹੇ ਸੁਣੋ ਰੇ ਸਾਧੂ, ਨਾਮ ਬਿਨਾ ਸਭ ਜਗਨ ਅਨਾਦੂ। ਨਾਮ ਜਪੋ ਸਦਾ ਆਨੰਦ, ਬਾਬਾ ਸ਼੍ਰੀ ਚੰਦ ਆਖੈ ਬੰਦ। ਹਰ ਹਰ ਨਾਮ ਮਨ ਤਨ ਲੇਪੇ, ਜੋ ਜਪੇ ਤਿਸ ਜਮ ਨਿਕਟ ਨ ਆਵੇ। ਬ੍ਰਹਮ ਗਿਆਨ ਮਨ ਮਹਿ ਪ੍ਰਗਾਸਾ, ਅੰਮ੍ਰਿਤ ਨਾਮ ਅੰਤਰ ਵਾਸਾ। ਸੰਤ ਜਨਾ ਕੀ ਕਰੋ ਸੇਵਾ, ਬਾਬਾ ਸ਼੍ਰੀ ਚੰਦ ਆਖੇ ਦੇਵਾ। ਨਾਮ ਜਪਤ ਸਭ ਦੁੱਖ ਵਿਨਾਸਾ, ਜਨਮ ਮਰਨ ਤੇ ਭਏ ਉਦਾਸਾ। ਆਪੇ ਹੀ ਰਚਨਾ ਆਪੇ ਧਾਰੇ, ਆਪੇ ਸਭ ਮਹਿ ਜੋਤ ਏਕੇ ਉਜਿਆਰੇ। ਹਰ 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 ਸਭ ਏਕੋ ਜਾਣੈ, ਸਭ ਮਹਿ ਜੋਤ ਆਪ ਪਛਾਣੈ। ਨਾਮ ਜਪੋ ਤਾਂ ਸੁਖ ਪਾਵੋ, ਮਨ ਤਨ ਹਰ ਰੰਗ ਰੰਗਾਵੋ। ਸਾਧ ਸੰਗਤ ਕੈ ਸੰਗ ਸੁਖ ਪਾਇਆ, ਬਾਬਾ ਸ਼੍ਰੀ ਚੰਦ ਮਨ ਹਰ ਲਾਇਆ। ਨਾਮ ਆਧਾਰ ਸਭ ਜਗਤ ਉਧਾਰੇ, ਜੋ ਜਪੇ ਸੋ ਕਦੇ ਨਾ ਮਾਰੇ। ਧੰਨ ਧੰਨ ਗੁਰੂ ਪਿਤਾ ਜੀ ਸੱਚੇ, ਜਿਨ ਨਾਮ ਦ੍ਰਿੜਾਇਆ ਅੰਮ੍ਰਿਤ ਰਸ ਪੀਤੇ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ। ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕੀ ਬਾਣੀ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿਮਰੋ ਸਿਮਰੋ ਸ਼੍ਰੀ ਗੋਬਿੰਦ ਨਾਮ, ਜਾ ਕੈ ਸਿਮਰਨ ਤੇ ਸਭ ਦੁਖ ਜਾਮ। ਰਹਾਉ। ਜਲ ਵਿੱਚ ਜੋਤ, ਜਗਤ ਵਿੱਚ ਜੋਤ, ਸਭ ਮਹਿ ਜੋਤ ਜੋਤ ਹੈ ਸੋਏ। ਮਾਇਆ ਮੋਹ ਬਹੁਤ ਦੁਖ ਪਾਇਆ, ਗੁਰ ਮਿਲ ਸਾਧੂ ਤਾਂ ਮਨ ਤ੍ਰਿਪਤਾਇਆ। ਆਪ ਅਲਖ ਆਪ ਪੁਰਖ ਸਭ ਜਾਣੈ, ਅਜਬ ਰਚਨਾ ਆਪ ਪਛਾਣੇ। ਬ੍ਰਹਮ ਗਿਆਨੀ ਸਭ ਜਗਤ ਪਛਾਣੈ, ਆਪ ਮਿਟਾਏ ਸਦਾ ਸੁਖ ਮਾਣੇ। ਅੰਮ੍ਰਿਤ ਨਾਮ ਮਹਾਰਸ ਮੀਠਾ, ਪੀਵਤ ਸਾਧੂ ਹੋਵੇ ਮਨ ਪ੍ਰੀਤਾ। ਕਾਮ ਕ੍ਰੋਧ ਮੋਹ ਮਿਟਾਇਆ, ਬਾਬਾ ਸ਼੍ਰੀ ਚੰਦ ਮਨ ਨਿਰਮਲ ਪਾਇਆ। ਗੁਰ ਕੀ ਬਾਣੀ ਅੰਮ੍ਰਿਤ ਸਰੂਪ, ਸੋ ਪੀਵੇ ਸੋ ਹੋਵੇ ਅਨੂਪ। ਚਰਨ ਕਮਲ ਮਨ ਮੇ ਆਧਾਰਾ, ਸਦਾ ਨਾਮ ਰਸ ਮਧੁਰ ਅਪਾਰਾ। ਅੰਤਰ ਜੋਤ ਨਿਰੰਕਾਰ ਧਿਆਈ, ਸਦਾ ਸੁਖ ਪਾਵੇ ਗੁਰਮੁਖ ਗਾਈ। ਹਰ ਹਰ ਨਾਮ ਜਪੋ ਮਨ ਮੇਰੇ, ਬਿਨ ਨਾਮੇ ਦੁਖ ਅੰਤ ਘਨੇਰੇ। ਬਾਬਾ ਕਹੇ ਸੁਣੋ ਰੇ ਭਾਈ, ਸਿਮਰੋ ਨਾਮ ਤਜੋ ਅਭਿਮਾਨਾਈ। ਜੋ ਪ੍ਰਭ ਦੇਵੇ ਸੋਈ ਸੁਖ ਪਾਈਏ, ਮਨ ਬਚ ਕਰਮ ਸਦਾ ਹਰ ਧਿਆਈਏ। ਜੋਤੀ ਮੈਂ ਜੋਤ ਮਿਲਾਈ, ਅੰਮ੍ਰਿਤ ਰਸਨਾ ਹਰ ਗੁਣ ਗਾਈ। ਸਾਧ ਸੰਗਤ ਮਹਿ ਹਰ ਨਾਮ ਵਸੇ, ਬਾਬਾ ਸ਼੍ਰੀ ਚੰਦ ਆਨੰਦ ਮਸੇ। ਅਕਾਲ ਪੁਰਖ ਕੀ ਸੇਵਾ ਕਰਨੀ, ਮਨ ਤਨ ਅਰਪ ਕਰ ਲਏ ਚਰਨੀ। ਭੈ ਭੰਜਨ ਗੁਰ ਪਾਰਬ੍ਰਹਮ ਹੈ, ਜਾ ਕਾ ਨਾਮ ਜਪਤ ਸੁਖ ਲਹੇ। ਬਾਬਾ ਆਖੇ ਮਨ ਜਿਤ ਲੈ ਭਾਈ, ਸਦਾ ਸੁਖੀ ਰਹੇ ਹਰ ਧਿਆਈ। ਰਹਸ ਰਹਸ ਹਰ ਗੁਣ ਗਾਵਾਂ, ਮਨ ਤਨ ਹਰ ਰੰਗ ਰੰਗਾਵੋ। ਮੋਹ ਮਾਇਆ ਸਭ ਸੁਪਨਾ ਜਾਣੈ, ਜੋ ਗਿਆਨ ਧਰੇ ਸੋ ਬੰਧਨ ਛਾਣੈ। ਧਿਆਨ ਧਰੋ ਏਕ ਅਪਾਰ, ਬਾਬਾ ਸ਼੍ਰੀ ਚੰਦ ਕਰੇ ਉਚਾਰ। ਜਿਸ ਮਨ ਵਸੇ ਸੋਈ ਮੁਕਤਾ, ਨਾਮ ਜਪਤ ਸਭ ਦੁੱਖ ਵਿਨਾਸਾ। ਬਾਬਾ ਆਖੇ ਅਲਖ ਅਪਾਰਾ, ਜਿਸ ਬਿਨ ਦੂਜਾ ਨਾਹੀ ਉਧਾਰਾ। ਗੁਰ ਕਾ ਸ਼ਬਦ ਅੰਤਰ ਧਿਆਈਏ, ਤਿਸ ਮਨ ਤਨ ਨਿਰਮਲ ਹੋਈਏ। ਸਾਧ ਸੰਗਤ ਕੀ ਬੜੀ ਵਡਿਆਈ, ਤਿਸ ਸੰਗ ਨਾਮ ਮਿਲੇ ਵਡਿਆਈ। ਆਪ ਛੋਡ ਹੋਏ ਗੁਰ ਸਰਨਾ, ਤਿਸ ਜਨ ਕਾ ਉਧਰੇ ਕਰਨਾ। ਹਰ ਹਰ ਕਥਾ ਅੰਮ੍ਰਿਤ ਬਾਣੀ, ਸੁਣ ਮਨ ਹੋਵੇ ਪ੍ਰਗਟ ਪਹਿਚਾਣੀ। ਸੱਚ ਸ਼ਬਦ ਗੁਰੂ ਗੁਰੂ ਹੈ ਸੱਚਾ, ਜੋ ਸੁਣੇ ਸੋ ਤਰੇ ਸਾਗਰ ਪਾਰਾ। ਬਾਬਾ ਕਹੇ ਸੁਣੋ ਰੇ ਸਾਧੂ, ਨਾਮ ਬਿਨਾ ਸਭ ਜਗਨ ਅਨਾਦੂ। ਨਾਮ ਜਪੋ ਸਦਾ ਆਨੰਦ, ਬਾਬਾ ਸ਼੍ਰੀ ਚੰਦ ਆਖੈ ਬੰਦ। ਹਰ ਹਰ ਨਾਮ ਮਨ ਤਨ ਲੇਪੇ, ਜੋ ਜਪੇ ਤਿਸ ਜਮ ਨਿਕਟ ਨ ਆਵੇ। ਬ੍ਰਹਮ ਗਿਆਨ ਮਨ ਮੈਂ ਪ੍ਰਗਾਸਾ, ਅੰਮ੍ਰਿਤ ਨਾਮ ਅੰਤਰ ਵਾਸਾ। ਸੰਤ ਜਨਾ ਕੀ ਕਰੋ ਸੇਵਾ, ਬਾਬਾ ਸ਼੍ਰੀ ਚੰਦ ਆਖੇ ਦੇਵਾ। ਨਾਮ ਜਪਤ ਸਭ ਦੁੱਖ ਵਿਨਾਸਾ, ਜਨਮ ਮਰਨ ਤੇ ਭਏ ਉਦਾਸਾ। ਆਪੇ ਹੀ ਰਚਨਾ ਆਪੇ ਧਾਰੇ, ਆਪੇ ਸਭ ਮਹਿ ਜੋਤ ਏਕੇ ਉਜਿਆਰੇ। ਹਰ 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 ਸਭ ਏਕੋ ਜਾਣੈ, ਸਭ ਮਹਿ ਜੋਤ ਆਪ ਪਛਾਣੈ। ਨਾਮ ਜਪੋ ਤਾਂ ਸੁਖ ਪਾਵੋ, ਮਨ ਤਨ ਹਰ ਰੰਗ ਰੰਗਾਵੋ। ਸਾਧ ਸੰਗਤ ਕੈ ਸੰਗ ਸੁਖ ਪਾਇਆ, ਬਾਬਾ ਸ਼੍ਰੀ ਚੰਦ ਮਨ ਹਰ ਲਾਇਆ। ਨਾਮ ਆਧਾਰ ਸਭ ਜਗਤ ਉਧਾਰੇ, ਜੋ ਜਪੇ ਸੋ ਕਦੇ ਨਾ ਮਾਰੇ। ਧੰਨ ਧੰਨ ਗੁਰੂ ਪਿਤਾ ਜੀ ਸੱਚੇ, ਜਿਨ ਨਾਮ ਦ੍ਰਿੜਾਇਆ ਅੰਮ੍ਰਿਤ ਰਸ ਪੀਤੇ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕੀ ਬਾਣੀ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿਮਰੋ ਸਿਮਰੋ ਸ੍ਰੀ ਗੋਬਿੰਦ ਨਾਮ, ਜਾ ਕੈ ਸਿਮਰਨ ਤੇ ਸਭ ਦੁਖ ਜਾਮ। ਰਹਾਉ। ਜਲ ਵਿੱਚ ਜੋਤ ਜਗਤ ਵਿੱਚ ਜੋਤ, ਸਭ ਮਹਿ ਜੋਤ ਜੋਤ ਹੈ ਸੋਏ। ਮਾਇਆ ਮੋਹ ਬਹੁਤ ਦੁਖ ਪਾਇਆ, ਗੁਰ ਮਿਲ ਸਾਧੂ ਤਾਂ ਮਨ ਤ੍ਰਿਪਤਾਇਆ। ਆਪ ਅਲਖ ਆਪ ਪੁਰਖ ਸਭ ਜਾਣੈ, ਅਜਬ ਰਚਨਾ ਆਪ ਪਛਾਣੇ। ਬ੍ਰਹਮ ਗਿਆਨੀ ਸਭ ਜਗਤ ਪਛਾਣੈ, ਆਪ ਮਿਟਾਏ ਸਦਾ ਸੁਖ ਮਾਣੇ। ਅੰਮ੍ਰਿਤ ਨਾਮ ਮਹਾਰਸ ਮੀਠਾ, ਪੀਵਤ ਸਾਧੂ ਹੋਵੇ ਮਨ ਪ੍ਰੀਤਾ। ਕਾਮ ਕ੍ਰੋਧ ਮੋਹ ਮਿਟਾਇਆ, ਬਾਬਾ ਸ਼੍ਰੀ ਚੰਦ ਮਨ ਨਿਰਮਲ ਪਾਇਆ। ਗੁਰ ਕੀ ਬਾਣੀ ਅੰਮ੍ਰਿਤ ਸਰੂਪ, ਸੋ ਪੀਵੇ ਸੋ ਹੋਵੇ ਅਨੂਪ। ਚਰਨ ਕਮਲ ਮਨ ਮੇ ਆਧਾਰਾ, ਸਦਾ ਨਾਮ ਰਸ ਮਧੁਰ ਅਪਾਰਾ। ਅੰਤਰ ਜੋਤ ਨਿਰੰਕਾਰ ਧਿਆਈ, ਸਦਾ ਸੁਖ ਪਾਵੇ ਗੁਰਮੁਖ ਗਾਈ। ਹਰ ਹਰ ਨਾਮ ਜਪੋ ਮਨ ਮੇਰੇ, ਬਿਨ ਨਾਮੇ ਦੁਖ ਅੰਤ ਘਨੇਰੇ। ਬਾਬਾ ਕਹੇ ਸੁਣੋ ਰੇ ਭਾਈ, ਸਿਮਰੋ ਨਾਮ ਤਜੋ ਅਭਿਮਾਨਾਈ। ਜੋ ਪ੍ਰਭ ਦੇਵੇ ਸੋਈ ਸੁਖ ਪਾਈਏ, ਮਨ ਬਚ ਕਰਮ ਸਦਾ ਹਰ ਧਿਆਈਏ। ਜੋਤੀ ਮੈਂ ਜੋਤ ਮਿਲਾਈ, ਅੰਮ੍ਰਿਤ ਰਸਨਾ ਹਰ ਗੁਣ ਗਾਈ। ਸਾਧ ਸੰਗਤ ਮਹਿ ਹਰ ਨਾਮ ਵਸੇ, ਬਾਬਾ ਸ਼੍ਰੀ ਚੰਦ ਆਨੰਦ ਮਸੇ। ਅਕਾਲ ਪੁਰਖ ਕੀ ਸੇਵਾ ਕਰਨੀ, ਮਨ ਤਨ ਅਰਪ ਕਰ ਲਏ ਚਰਨੀ। ਭੈ ਭੰਜਨ ਗੁਰ ਪਾਰਬ੍ਰਹਮ ਹੈ, ਜਾ ਕਾ ਨਾਮ ਜਪਤ ਸੁਖ ਲਹੇ। ਬਾਬਾ ਆਖੇ ਮਨ ਜਿਤ ਲੈ ਭਾਈ, ਸਦਾ ਸੁਖੀ ਰਹੇ ਹਰ ਧਿਆਈ। ਰਹਸ ਰਹਸ ਹਰ ਗੁਣ ਗਾਵਾਂ।
ਮਨ ਤਨ ਹਰ ਰੰਗ ਰੰਗਾਵੋ। ਮੋਹ ਮਾਇਆ ਸਭ ਸੁਪਨਾ ਜਾਣੈ, ਜੋ ਗਿਆਨ ਧਰੇ ਸੋ ਬੰਧਨ ਛਾਣੈ। ਧਿਆਨ ਧਰੋ ਏਕ ਅਪਾਰ, ਬਾਬਾ ਸ਼੍ਰੀ ਚੰਦ ਕਰੇ ਉਚਾਰ। ਜਿਸ ਮਨ ਵਸੇ ਸੋਈ ਮੁਕਤਾ, ਨਾਮ ਜਪਤ ਸਭ ਦੁੱਖ ਵਿਨਾਸਾ। ਬਾਬਾ ਆਖੇ ਅਲਖ ਅਪਾਰਾ, ਜਿਸ ਬਿਨ ਦੂਜਾ ਨਾਹੀ ਉਧਾਰਾ। ਗੁਰ ਕਾ ਸ਼ਬਦ ਅੰਤਰ ਧਿਆਈਏ, ਤਿਸ ਮਨ ਤਨ ਨਿਰਮਲ ਹੋਈਏ। ਸਾਧ ਸੰਗਤ ਕੀ ਬੜੀ ਵਡਿਆਈ, ਤਿਸ ਸੰਗ ਨਾਮ ਮਿਲੇ ਵਡਿਆਈ। ਆਪ ਛੋਡ ਹੋਏ ਗੁਰ ਸਰਨਾ, ਤਿਸ ਜਨ ਕਾ ਉਧਰੇ ਕਰਨਾ। ਹਰ ਹਰ ਕਥਾ ਅੰਮ੍ਰਿਤ ਬਾਣੀ, ਸੁਣ ਮਨ ਹੋਵੇ ਪ੍ਰਗਟ ਪਹਿਚਾਣੀ। ਸੱਚ ਸ਼ਬਦ ਗੁਰੂ ਗੁਰੂ ਹੈ ਸੱਚਾ, ਜੋ ਸੁਣੇ ਸੋ ਤਰੇ ਸਾਗਰ ਪਾਰਾ। ਬਾਬਾ ਕਹੇ ਸੁਣੋ ਰੇ ਸਾਧੂ, ਨਾਮ ਬਿਨਾ ਸਭ ਜਗਨ ਅਨਾਦੂ। ਨਾਮ ਜਪੋ ਸਦਾ ਆਨੰਦ, ਬਾਬਾ ਸ਼੍ਰੀ ਚੰਦ ਆਖੈ ਬੰਦ। ਹਰ ਹਰ ਨਾਮ ਮਨ ਤਨ ਲੇਪੇ, ਜੋ ਜਪੇ ਤਿਸ ਜਮ ਨਿਕਟ ਨ ਆਵੇ। ਬ੍ਰਹਮ ਗਿਆਨ ਮਨ ਮੈਂ ਪ੍ਰਗਾਸਾ, ਅੰਮ੍ਰਿਤ ਨਾਮ ਅੰਤਰ ਵਾਸਾ। ਸੰਤ ਜਨਾ ਕੀ ਕਰੋ ਸੇਵਾ, ਬਾਬਾ ਸ਼੍ਰੀ ਚੰਦ ਆਖੇ ਦੇਵਾ। ਨਾਮ ਜਪਤ ਸਭ ਦੁੱਖ ਵਿਨਾਸਾ, ਜਨਮ ਮਰਨ ਤੇ ਭਏ ਉਦਾਸਾ। ਆਪੇ ਹੀ ਰਚਨਾ ਆਪੇ ਧਾਰੇ, ਆਪੇ ਸਭ ਮਹਿ ਜੋਤ ਏਕੇ ਉਜਿਆਰੇ। ਹਰ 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 ਸਭ ਏਕੋ ਜਾਣੈ, ਸਭ ਮਹਿ ਜੋਤ ਆਪ ਪਛਾਣੈ। ਨਾਮ ਜਪੋ ਤਾਂ ਸੁਖ ਪਾਵੋ, ਮਨ ਤਨ ਹਰ ਰੰਗ ਰੰਗਾਵੋ। ਸਾਧ ਸੰਗਤ ਕੈ ਸੰਗ ਸੁਖ ਪਾਇਆ, ਬਾਬਾ ਸ਼੍ਰੀ ਚੰਦ ਮਨ ਹਰ ਲਾਇਆ। ਨਾਮ ਆਧਾਰ ਸਭ ਜਗਤ ਉਧਾਰੇ, ਜੋ ਜਪੇ ਸੋ ਕਦੇ ਨਾ ਮਾਰੇ। ਧੰਨ ਧੰਨ ਗੁਰੂ ਪਿਤਾ ਜੀ ਸੱਚੇ, ਜਿਨ ਨਾਮ ਦ੍ਰਿੜਾਇਆ ਅੰਮ੍ਰਿਤ ਰਸ ਪੀਤੇ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕੀ ਬਾਣੀ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿਮਰੋ ਸਿਮਰੋ ਸ੍ਰੀ ਗੋਬਿੰਦ ਨਾਮ, ਜਾ ਕੈ ਸਿਮਰਨ ਤੇ ਸਭ ਦੁਖ ਜਾਮ। ਰਹਾਉ। ਜਲ ਵਿੱਚ ਜੋਤ ਜਗਤ ਵਿੱਚ ਜੋਤ, ਸਭ ਮਹਿ ਜੋਤ ਜੋਤ ਹੈ ਸੋਏ। ਮਾਇਆ ਮੋਹ ਬਹੁਤ ਦੁਖ ਪਾਇਆ, ਗੁਰ ਮਿਲ ਸਾਧੂ ਤਾਂ ਮਨ ਤ੍ਰਿਪਤਾਇਆ। ਆਪ ਅਲਖ ਆਪ ਪੁਰਖ ਸਭ ਜਾਣੈ, ਅਜਬ ਰਚਨਾ ਆਪ ਪਛਾਣੇ। ਬ੍ਰਹਮ ਗਿਆਨੀ ਸਭ ਜਗਤ ਪਛਾਣੈ, ਆਪ ਮਿਟਾਏ ਸਦਾ ਸੁਖ ਮਾਣੇ। ਅੰਮ੍ਰਿਤ ਨਾਮ ਮਹਾਰਸ ਮੀਠਾ, ਪੀਵਤ ਸਾਧੂ ਹੋਵੇ ਮਨ ਪ੍ਰੀਤਾ। ਕਾਮ ਕ੍ਰੋਧ ਮੋਹ ਮਿਟਾਇਆ, ਬਾਬਾ ਸ਼੍ਰੀ ਚੰਦ ਮਨ ਨਿਰਮਲ ਪਾਇਆ। ਗੁਰ ਕੀ ਬਾਣੀ ਅੰਮ੍ਰਿਤ ਸਰੂਪ, ਸੋ ਪੀਵੇ ਸੋ ਹੋਵੇ ਅਨੂਪ। ਚਰਨ ਕਮਲ ਮਨ ਮੇ ਆਧਾਰਾ, ਸਦਾ ਨਾਮ ਰਸ ਮਧੁਰ ਅਪਾਰਾ। ਅੰਤਰ ਜੋਤ ਨਿਰੰਕਾਰ ਧਿਆਈ, ਸਦਾ ਸੁਖ ਪਾਵੇ ਗੁਰਮੁਖ ਗਾਈ। ਹਰ ਹਰ ਨਾਮ ਜਪੋ ਮਨ ਮੇਰੇ, ਬਿਨ ਨਾਮੇ ਦੁਖ ਅੰਤ ਘਨੇਰੇ। ਬਾਬਾ ਕਹੇ ਸੁਣੋ ਰੇ ਭਾਈ, ਸਿਮਰੋ ਨਾਮ ਤਜੋ ਅਭਿਮਾਨਾਈ। ਜੋ ਪ੍ਰਭ ਦੇਵੇ ਸੋਈ ਸੁਖ ਪਾਈਏ, ਮਨ ਬਚ ਕਰਮ ਸਦਾ ਹਰ ਧਿਆਈਏ। ਜੋਤੀ ਮੈਂ ਜੋਤ ਮਿਲਾਈ, ਅੰਮ੍ਰਿਤ ਰਸਨਾ ਹਰ ਗੁਣ ਗਾਈ। ਸਾਧ ਸੰਗਤ ਮਹਿ ਹਰ ਨਾਮ ਵਸੇ, ਬਾਬਾ ਸ਼੍ਰੀ ਚੰਦ ਆਨੰਦ ਮਸੇ। ਅਕਾਲ ਪੁਰਖ ਕੀ ਸੇਵਾ ਕਰਨੀ, ਮਨ ਤਨ ਅਰਪ ਕਰ ਲਏ ਚਰਨੀ। ਭੈ ਭੰਜਨ ਗੁਰ ਪਾਰਬ੍ਰਹਮ ਹੈ, ਜਾ ਕਾ ਨਾਮ ਜਪਤ ਸੁਖ ਲਹੇ। ਬਾਬਾ ਆਖੇ ਮਨ ਜਿਤ ਲੈ ਭਾਈ, ਸਦਾ ਸੁਖੀ ਰਹੇ ਹਰ ਧਿਆਈ। ਰਹਸ ਰਹਸ ਹਰ ਗੁਣ ਗਾਵਾਂ, ਮਨ ਤਨ ਹਰ ਰੰਗ ਰੰਗਾਵੋ। ਮੋਹ ਮਾਇਆ ਸਭ ਸੁਪਨਾ ਜਾਣੈ, ਜੋ ਗਿਆਨ ਧਰੇ ਸੋ ਬੰਧਨ ਛਾਣੈ। ਧਿਆਨ ਧਰੋ ਏਕ ਅਪਾਰ, ਬਾਬਾ ਸ਼੍ਰੀ ਚੰਦ ਕਰੇ ਉਚਾਰ। ਜਿਸ ਮਨ ਵਸੇ ਸੋਈ ਮੁਕਤਾ, ਨਾਮ ਜਪਤ ਸਭ ਦੁੱਖ ਵਿਨਾਸਾ। ਬਾਬਾ ਆਖੇ ਅਲਖ ਅਪਾਰਾ, ਜਿਸ ਬਿਨ ਦੂਜਾ ਨਾਹੀ ਉਧਾਰਾ। ਗੁਰ ਕਾ ਸ਼ਬਦ ਅੰਤਰ ਧਿਆਈਏ, ਤਿਸ ਮਨ ਤਨ ਨਿਰਮਲ ਹੋਈਏ। ਸਾਧ ਸੰਗਤ ਕੀ ਬੜੀ ਵਡਿਆਈ, ਤਿਸ ਸੰਗ ਨਾਮ ਮਿਲੇ ਵਡਿਆਈ। ਆਪ ਛੋਡ ਹੋਏ ਗੁਰ ਸਰਨਾ, ਤਿਸ ਜਨ ਕਾ ਉਧਰੇ ਕਰਨਾ। ਹਰ ਹਰ ਕਥਾ ਅੰਮ੍ਰਿਤ ਬਾਣੀ, ਸੁਣ ਮਨ ਹੋਵੇ ਪ੍ਰਗਟ ਪਹਿਚਾਣੀ। ਸੱਚ ਸ਼ਬਦ ਗੁਰੂ ਗੁਰੂ ਹੈ ਸੱਚਾ, ਜੋ ਸੁਣੇ ਸੋ ਤਰੇ ਸਾਗਰ ਪਾਰਾ। ਬਾਬਾ ਕਹੇ ਸੁਣੋ ਰੇ ਸਾਧੂ, ਨਾਮ ਬਿਨਾ ਸਭ ਜਗਨ ਅਨਾਦੂ। ਨਾਮ ਜਪੋ ਸਦਾ ਆਨੰਦ, ਬਾਬਾ ਸ਼੍ਰੀ ਚੰਦ ਆਖੈ ਬੰਦ। ਹਰ ਹਰ ਨਾਮ ਮਨ ਤਨ ਲੇਪੇ, ਜੋ ਜਪੇ ਤਿਸ ਜਮ ਨਿਕਟ ਨ ਆਵੇ। ਬ੍ਰਹਮ ਗਿਆਨ ਮਨ ਮਹਿ ਪ੍ਰਗਾਸਾ, ਅੰਮ੍ਰਿਤ ਨਾਮ ਅੰਤਰ ਵਾਸਾ। ਸੰਤ ਜਨਾ ਕੀ ਕਰੋ ਸੇਵਾ, ਬਾਬਾ ਸ਼੍ਰੀ ਚੰਦ ਆਖੇ ਦੇਵਾ। ਨਾਮ ਜਪਤ ਸਭ ਦੁੱਖ ਵਿਨਾਸਾ, ਜਨਮ ਮਰਨ ਤੇ ਭਏ ਉਦਾਸਾ। ਆਪੇ ਹੀ ਰਚਨਾ ਆਪੇ ਧਾਰੇ, ਆਪੇ ਸਭ ਮਹਿ ਜੋਤ ਏਕੇ ਉਜਿਆਰੇ। ਹਰ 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 ਸਭ ਏਕੋ ਜਾਣੈ, ਸਭ ਮਹਿ ਜੋਤ ਆਪ ਪਛਾਣੈ। ਨਾਮ ਜਪੋ ਤਾਂ ਸੁਖ ਪਾਵੋ, ਮਨ ਤਨ ਹਰ ਰੰਗ ਰੰਗਾਵੋ। ਸਾਧ ਸੰਗਤ ਕੈ ਸੰਗ ਸੁਖ ਪਾਇਆ, ਬਾਬਾ ਸ਼੍ਰੀ ਚੰਦ ਮਨ ਹਰ ਲਾਇਆ। ਨਾਮ ਆਧਾਰ ਸਭ ਜਗਤ ਉਧਾਰੇ, ਜੋ ਜਪੇ ਸੋ ਕਦੇ ਨਾ ਮਾਰੇ। ਧੰਨ ਧੰਨ ਗੁਰੂ ਪਿਤਾ ਜੀ ਸੱਚੇ, ਜਿਨ ਨਾਮ ਦ੍ਰਿੜਾਇਆ ਅੰਮ੍ਰਿਤ ਰਸ ਪੀਤੇ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ। ਬਾਬਾ ਆਖੇ ਜੋ ਨਾਮ ਧਿਆਈ, ਸੋ ਮੁਕਤ ਪਦਾਰਥ ਘਰ ਲੈ ਆਈ।